ਸਤਿ ਸ਼੍ਰੀ ਅਕਾਲ ਜੀ। ਸਿਰਫ ਇੱਕ ਕੱਪ ਦੁੱਧ ਨਾਲ ਤਿੰਨ ਚੀਜ਼ਾਂ ਤੋਂ ਬਣ ਕੇ ਤਿਆਰ ਹੋ ਜਾਂਦੇ ਆ ਜੀ ਇੱਕ ਕਿਲੋ ਤੋਂ ਵੀ ਵੱਧ ਕੋਕੋਨਟ ਦੇ ਨਾਰੀਅਲ ਦੇ ਪੇੜੇ ਜੀ, ਬਹੁਤ ਟੇਸਟੀ ਅਤੇ ਬਾਜ਼ਾਰ ਨਾਲੋਂ ਬਿਲਕੁਲ ਸਸਤੇ, ਬਹੁਤ ਖਾਣ ਨੂੰ ਸਵਾਦਿਸ਼ਟ ਤਿਆਰ ਹੋ ਜਾਂਦੇ ਆ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to A Jyoti Maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਵਾਹਿਗੁਰੂ ਅੱਗੇ ਇਹੀ ਅਰਦਾਸਾਂ, ਹਰ ਵੇਲੇ ਇਹੀ ਅਰਦਾਸਾਂ ਬੇਨਤੀ ਹੁੰਦੀਆਂ ਕਿ ਵਾਹਿਗੁਰੂ ਤੁਹਾਨੂੰ ਜਿੱਥੇ ਵੀ ਰੱਖੇ ਆਪਣੇ ਪਰਿਵਾਰਾਂ ਦੇ ਵਿੱਚ ਹੱਸਦਾ ਵਸਦਾ, ਤੰਦਰੁਸਤ, ਖੁਸ਼ ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ। ਸਭ ਤੋਂ ਵੱਡੀ ਤੰਦਰੁਸਤੀ ਆ ਜੀ, ਤੇ ਅਸੀਂ ਵੀ ਠੀਕ ਹਾਂ, ਤੰਦਰੁਸਤ ਹਾਂ ਤੇ ਚੜ੍ਹਦੀ ਕਲਾ 'ਚ ਹਾਂ। ਅੱਜ ਜੀ ਮੈਂ ਬਣਾ ਰਹੀ ਹਾਂ ਨਾਰੀਅਲ ਦੇ ਪੇੜੇ, ਮਤਲਬ ਕੋਕੋਨਟ ਪੇੜੇ। ਬਹੁਤ ਹੀ ਵਧੀਆ, ਸਿਰਫ ਇੱਕ ਗਲਾਸ ਦੁੱਧ ਨਾਲ ਬਣ ਕੇ ਤਿਆਰ ਹੋ ਜਾਂਦੇ ਆ। ਮੈਂ ਇੱਕ ਗਲਾਸ ਦੇ ਹਿਸਾਬ ਦੇ ਨਾਲ ਆ, ਚਾਹੇ ਗਲਾਸ ਲੈ ਲਓ ਚਾਹੇ ਕੱਪ ਲੈ ਲਓ। ਅਤੇ ਥੋੜ੍ਹਾ ਜਿਹਾ ਮੈਂ ਦੁੱਧ ਹੋਰ ਲੈ ਲਿਆ ਇਹਦੇ ਵਿੱਚ, ਕਿਉਂਕਿ ਆਪਾਂ ਇਸ ਦੁੱਧ ਨੂੰ ਪਕਾਉਣਾ ਆ। ਇੰਨਾ ਹੀ ਕੱਪ ਅਸੀਂ ਇੱਕ ਕੱਪ ਨਾਰੀਅਲ ਦਾ ਬੁਰਾਦਾ ਲਿਆ, ਜਿਹਨੂੰ ਆਪਾਂ ਡੈਸੀਕੇਟਡ ਕੋਕੋਨਟ ਕਹਿੰਦੇ ਆ ਜੀ। ਸੋ ਜੀ ਦੁੱਧ ਅਸੀਂ ਪੈਨ ਦੇ ਵਿੱਚ ਪਾ ਲਿਆ, ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਆ ਦੁੱਧ ਨੂੰ, ਤਾਂ ਜੋ ਇਹ ਤਲੇ ਨਾ ਚਿਪਕੇ ਨਾ। ਹੋ ਸਕਦਾ ਤੁਸੀਂ ਮੋਟੇ ਤਲੇ ਵਾਲੀ ਪੈਨ ਲੈ ਲਓ ਅਤੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜੀ ਆ ਖੰਡ ਆ ਉਹ ਲੈਣੀ ਆ। ਜੇ ਤੁਸੀਂ ਜ਼ਿਆਦਾ ਖਾਂਦੇ ਤਾਂ ਜ਼ਿਆਦਾ ਲੈ ਲਓ, ਘੱਟ ਖਾਂਦੇ ਆ ਤਾਂ ਤੁਸੀਂ ਘੱਟ ਲੈ ਲਓ। ਥੋੜ੍ਹਾ ਜਿਹਾ ਮੈਂ ਚੌਥਾਈ ਟੀਸਪੂਨ ਹਰੀ ਇਲਾਇਚੀ ਦਾ ਪਾਊਡਰ ਪਾਇਆ ਆ, ਜੇ ਤੁਸੀਂ ਪਸੰਦ ਕਰਦੇ ਆ ਤਾਂ ਤੁਸੀਂ ਪਾ ਸਕਦੇ ਹੋ ਜੀ। ਅਤੇ ਜੀ ਮੋਟੇ ਤਲੇ ਦਾ ਬਰਤਨ ਲੈਣ ਦਾ ਇਹੀ ਫਾਇਦਾ ਹੁੰਦਾ ਹੈ ਕਿ ਕੜਾ ਤਲੇ ਦੇ ਥੱਲੇ ਦੁੱਧ ਨਹੀਂ ਲੱਗਦਾ। ਅਗਰ ਦੁੱਧ ਲੱਗ ਜਾਂਦਾ ਤਾਂ ਸਾਰਾ ਸਾਡੀ ਜੋ ਆਪਾਂ ਬਣਾਉਂਦੇ ਹਾਂ, ਕੋਈ ਵੀ ਚੀਜ਼ ਬਣਾਉਂਦੇ ਹਾਂ, ਸਾਰੀ ਦਾ ਟੇਸਟ ਖਰਾਬ ਹੋ ਜਾਂਦਾ ਆ, ਕੜਵਾ ਟੇਸਟ ਹੋ ਜਾਂਦਾ ਹੈ ਜੀ, ਖਾਣ ਨੂੰ ਵੀ ਚੰਗਾ ਨਹੀਂ ਲੱਗਦਾ। ਦੇਖੋ ਜੀ ਦੁੱਧ ਨੂੰ ਬੋਇਲ ਆ ਗਿਆ। ਇਹ ਅਸੀਂ ਚੰਗੀ ਤਰ੍ਹਾਂ ਆਪਾਂ ਦੁੱਧ ਨੂੰ ਪਕਾਉਣਾ ਆ ਅਤੇ ਥੋੜ੍ਹਾ ਜਿਹਾ ਇਹ ਤੋਂ ਘੱਟ ਰਹਿ ਜਾਵੇ, ਮਤਲਬ ਇੱਕ ਹਿੱਸਾ ਇਹਦਾ ਦੁੱਧ ਦਾ ਪੱਕ ਜਾਵੇ ਅਤੇ ਤਿੰਨ ਹਿੱਸੇ ਦੁੱਧ ਰਹਿ ਜਾਵੇ। ਜਿੰਨਾ ਅਸੀਂ ਇਹਨੂੰ ਆਪਾਂ ਦੁੱਧ ਨੂੰ ਰਿੰਨਾਂਗੇ ਉਨਾ ਹੀ ਵਧੀਆ ਬਣੂਗਾ। ਦੇਖੋ ਜੀ ਦੁੱਧ ਕੱਢ ਕੇ ਤਕਰੀਬਨ ਅੱਧਾ ਹੋ ਚੱਲਾ ਆ ਜੀ। ਇਸ ਤਰ੍ਹਾਂ ਹੀ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਆ ਲਗਾਤਾਰ। ਹਿਲਾਉਂਦੇ ਰਹਿਣ ਦਾ ਨਾਲ ਇਹ ਹੁੰਦਾ ਹੈ ਕਿ ਜਿਹੜੀ ਸਾਈਡਾਂ 'ਤੇ ਮਲਾਈ ਜੰਮਦੀ ਉਹਦੀ ਉਹ ਵੀ ਆਪਾਂ ਵਿੱਚ ਹੀ ਇਹਦੇ ਪਾ ਸਕਦੇ ਹਾਂ। ਲਓ ਜੀ ਹੁਣ ਆਪਾਂ ਜਿਹੜਾ ਇੱਕ ਕੱਪ ਆਪਾਂ ਡੈਸੀਕੇਟਡ ਕੋਕੋਨਟ ਰੱਖਿਆ ਸੀ, ਇਹ ਅਸੀਂ ਇਹਦੇ ਵਿੱਚ ਪਾ ਦੇਣਾ ਆ। ਅਤੇ ਨਾਲ ਹੀ ਮੇਰੇ ਕੋਲ ਦੋ ਤੋਂ ਤਿੰਨ ਚਮਚ ਘਰ ਦੀ ਮਲਾਈ ਆ। ਇਹ ਤੁਸੀਂ ਤਾਜ਼ੀ ਫਰੈਸ਼ ਮਲਾਈ ਪਾ ਸਕਦੇ ਆ। ਅਗਰ ਤੁਹਾਡੇ ਕੋਲ ਮਲਾਈ ਨਹੀਂ ਹੈਗੀ ਤਾਂ ਤੁਸੀਂ ਜਿਹੜਾ ਸੁੱਕਾ ਦੁੱਧ ਹੁੰਦਾ ਪਾਊਚ ਮਿਲਦੇ ਆ ਦਸ ਰੁਪਏ ਦਾ, ਵੀਹ ਰੁਪਏ ਦਾ, ਉਹ ਵੀ ਪਾ ਸਕਦੇ ਆ। ਅਗਰ ਸੁੱਕਾ ਦੁੱਧ ਵੀ ਨਾ ਹੋਵੇ ਤਾਂ ਤੁਸੀਂ ਇੱਕ ਚਮਚ ਜਾਂ ਇੱਕ ਤੋਂ ਦੋ ਚਮਚ ਤੁਸੀਂ ਆਪਣੀ ਰੈ ਜੋ ਚੀਜ਼ ਬਣਾਉਂਦੇ ਆ ਉਹਦੇ ਅਕੋਰਡਿੰਗ ਤੁਸੀਂ ਦੋ ਚਮਚ ਤੁਸੀਂ ਦੇਸੀ ਘਿਓ ਦੇ ਪਾ ਸਕਦੇ ਆ ਜੀ। ਦੇਸੀ ਘਿਓ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਹਰ ਇੱਕ ਦੇ ਘਰ ਹਰ ਇੱਕ ਚੀਜ਼ ਹੁੰਦੀ, ਵਾਹਿਗੁਰੂ ਸਾਹਿਬ ਦੇ ਭੰਡਾਰੇ ਭਰੇ ਰੱਖੇ ਜੀ। ਅਤੇ ਜੀ ਇਸ ਤਰ੍ਹਾਂ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਆ ਜਿੰਨਾ ਚਿਰ ਇਹ ਦੁੱਧ ਚੰਗੀ ਤਰ੍ਹਾਂ ਖੁਸ਼ਕ ਨਹੀਂ ਹੋ ਜਾਂਦਾ ਅਤੇ ਇਹ ਤ ਪੈਨ ਦਾ ਤਲਾ ਨਹੀਂ ਛੱਡ ਦਿੰਦਾ। ਅਤੇ ਬਹੁਤ ਵਧੀਆ ਖੁਸ਼ਬੂ ਆ ਰਹੀ ਸੀ, ਛੋਟੀ ਇਲਾਇਚੀ ਦਾ ਫਲੇਵਰ ਅਤੇ ਬਹੁਤ ਸੋਹਣੀ ਨਾਰੀਅਲ ਦੀ ਖੁਸ਼ਬੂ ਆ ਰਹੀ ਸੀ। ਅਤੇ ਇਸ ਤਰ੍ਹਾਂ ਅਸੀਂ ਇਹਨੂੰ ਹਿਲਾਉਂਦੇ ਜਾਣਾ ਆ।
ਅਤੇ ਵਾਹਿਗੁਰੂ ਜੀ ਤੁਹਾਨੂੰ ਖੁਸ਼ ਰੱਖੇ ਜੀ। ਵਾਹਿਗੁਰੂ ਦਾ ਨਾਂ ਲੈ ਕੇ ਕੋਈ ਵੀ ਚੀਜ਼ ਬਣਾਉਂਦੇ ਆਪਾਂ, ਬਰਕਤ ਪੈਂਦੀ ਆ ਜੀ। ਅਤੇ ਜੋ ਮੇਰੇ ਭੈਣ ਭਰਾ, ਮਾਤਾ, ਭੈਣਾਂ, ਵੀਰ, ਜੋ ਵੀ ਸਾਰੇ ਬਜ਼ੁਰਗ, ਬੱਚੇ ਪਹਿਲੀ ਵਾਰੀ ਵੀਡੀਓ ਨੂੰ ਦੇਖ ਰਿਹਾ ਤਾਂ ਵਾਹਿਗੁਰੂ ਦਾ ਨਾਂ ਲੈ ਕੇ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਤੁਹਾਡੀਆਂ ਹਰ ਖਵਾਹਿਸ਼ਾਂ, ਹਰ ਮਨੋਕਾਮਨਾਵਾਂ ਪੂਰੀਆਂ ਕਰੇ। ਇਹੀ ਮੇਰੀਆਂ ਅਸੀਸਾਂ ਦੁਆਵਾਂ ਹਰ ਵੇਲੇ ਤੁਹਾਡੇ ਨਾਲ ਆ ਜੀ। ਅਗਰ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਆ ਤਾਂ ਵੀ ਤੁਹਾਨੂੰ ਹਮੇਸ਼ਾ ਫਿਰ ਵੀ ਵਾਹਿਗੁਰੂ, ਅਗਰ ਸਬਸਕ੍ਰਾਈਬ ਕੀਤਾ ਤਾਂ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ। ਅਤੇ ਇਹੀ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਆਪਾਂ ਕੋਈ ਵੀ ਕੰਮ ਕਰਦੇ ਹਾਂ, ਕੋਈ ਵੀ ਚੀਜ਼ ਬਣਾਉਂਦੇ ਹਾਂ ਅਤੇ ਵਾਹਿਗੁਰੂ ਬਹੁਤ ਬਰਕਤਾਂ ਪਾਉਂਦੇ ਆ। ਅਤੇ ਜੀ ਇਹੀ ਸਾਨੂੰ ਆਸਰਾ ਉਹ ਸੱਚੇ ਪਾਤਸ਼ਾਹ ਦਾ। ਕਹਿੰਦੇ ਹੁੰਦੇ ਆ ਕਿ ਦੁਆ ਨਾਲੋਂ ਅਸੀਸ ਜਿਹੜੀ ਹੁੰਦੀ ਆ, ਦਵਾਈ ਨਾਲੋਂ ਦੁਆ ਜ਼ਿਆਦਾ ਛੇਤੀ ਲੱਗਦੀ ਆ ਜੀ। ਸੋ ਜੀ ਮੇਰੀਆਂ ਦੁਆਵਾਂ ਹਮੇਸ਼ਾ ਤੁਹਾਡੇ ਨਾਲ ਆ। ਜਦੋਂ ਵੀ ਮੈਂ ਕੋਈ ਰੈਸਪੀ ਬਣਾਉਂਦੀ ਹਾਂ, ਵਾਹਿਗੁਰੂ ਦਾ ਨਾਂ ਲੈ ਕੇ ਹਮੇਸ਼ਾ ਤੁਹਾਡੇ ਵਾਸਤੇ ਹੀ ਬਣਾਉਂਦੀ ਹਾਂ ਕਿ ਵਾਹਿਗੁਰੂ ਸਾਰਿਆਂ ਨੂੰ ਖੁਸ਼, ਤੰਦਰੁਸਤ ਅਤੇ ਚੜ੍ਹਦੀ ਕਲਾ 'ਚ ਰੱਖੇ ਜੀ। ਲਓ ਜੀ, ਆਪਾਂ ਨਾਰੀਅਲ ਜਿਹੜਾ ਸੀ ਬਿਲਕੁਲ ਖੁਸ਼ ਹੋ ਗਿਆ ਸੀ, ਖੁਸ਼ਕ ਹੋ ਗਿਆ ਸੀ, ਇਹਨੂੰ ਕੱਢ ਲਿਆ। ਕੱਢ ਕੇ ਥੋੜ੍ਹਾ ਜਿਹਾ ਅਸੀਂ ਕੋਸਾ ਕਰ ਲਿਆ। ਕੋਸਾ ਜਿਹਾ, ਜ਼ਿਆਦਾ ਵੀ ਬਿਲਕੁਲ ਠੰਡਾ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਕੋਸਾ ਹੱਥ ਨੂੰ ਲੱਗਦਾ ਹੋਵੇ। ਅਤੇ ਇਸ ਤਰ੍ਹਾਂ ਆਪਾਂ ਇਹਨੂੰ ਹੱਥ ਦੇ ਨਾਲ ਇਸ ਤਰ੍ਹਾਂ ਆਪਾਂ ਇਹਦੇ ਗੋ ਗੋਲ ਰਾਊਂਡ, ਜਿਹੜੇ ਤੁਸੀਂ ਸ਼ੇਪ ਪਸੰਦ ਕਰਦੇ ਹੋ ਉਹੀ ਸ਼ੇਪ ਦੇ ਸਕਦੇ। ਦੇਖੋ ਕਿੰਨਾ ਵਧੀਆ, ਕੋਈ ਕਰੈਕ ਨਹੀਂ ਆਇਆ, ਕੋਈ ਨਹੀਂ ਫਟਿਆ ਕਿਸੇ ਪਾਸਿਓਂ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਥੋੜ੍ਹੀ ਜਿਹੀ ਆਪਾਂ ਸ਼ੇਪ ਇਹਨੂੰ ਦੇਵਾਂਗੇ ਕਿਉਂਕਿ ਅਸੀਂ ਇਹਦੇ ਵਿੱਚ ਲਗਾਉਣਾ ਆ ਜੀ ਕੇਸਰ। ਕੇਸਰ ਦੇ ਉਹ ਲਗਾਉਣੇ ਆ। ਤੁਸੀਂ ਕੋਈ ਵੀ, ਤੁਸੀਂ ਡਰਾਈ ਫਰੂਟ ਵੀ ਲਗਾ ਸਕਦੇ ਆ, ਕੋਈ ਤੁਸੀਂ ਉਹ ਸਿਲਵਰ ਵਰਕ ਜਿਹੜਾ ਹੁੰਦਾ ਆ ਉਹ ਵੀ ਲਗਾ ਸਕਦੇ ਆ। ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਡੈਕੋਰੇਸ਼ਨ, ਅਗਰ ਕੋਈ ਕੋਈ ਵੀ ਚੀਜ਼ ਨਹੀਂ ਘਰ 'ਚ ਹੋਵੇ ਫਿਰ ਵੀ ਤੁਸੀਂ ਸਿਰਫ ਇਸੇ ਤਰ੍ਹਾਂ ਹੀ ਸਰਵ ਕਰ ਸਕਦੇ ਹੋ। ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ। ਇਸ ਤਰ੍ਹਾਂ ਆਪਾਂ ਸਾਰਿਆਂ ਨੂੰ ਅਗਰ ਮਾੜਾ ਜਿਹਾ ਸਾਈਡ ਤੋਂ ਹੁੰਦਾ ਵੀ ਉਹਨੂੰ ਹੱਥ ਦੇ ਨਾਲ ਆਪਾਂ ਉਹਦੀ ਸ਼ੇਪ ਸਹੀ ਕਰ ਸਕਦੇ ਹਾਂ ਜੀ। ਇਸ ਤਰ੍ਹਾਂ ਅਸੀਂ ਸਾਰੇ ਇਹ ਬਣਾ ਕੇ ਰੱਖ ਲੈਣੇ ਆ, ਤਿਆਰ ਕਰ ਲੈਣੇ ਆ ਜੀ। ਅਤੇ ਖਾਣ ਨੂੰ ਵੀ ਬਹੁਤ ਵਧੀਆ ਆ। ਤੁਸੀਂ ਯਕੀਨ ਜਾਣਿਓ, ਇੱਕ ਕੱਪ, ਸਵਾ ਕੁ ਕੱਪ ਦੁੱਧ ਦਾ ਪਾਇਆ ਸੀ, ਉਹਦੇ ਨਾਲ ਸਾਡੇ ਇੱਕ ਕਿੱਲੋ ਬਣ ਕੇ, ਇੱਕ ਕਿੱਲੋ ਤੋਂ ਵੀ ਵੱਧ ਹੀ ਬਣ ਕੇ ਤਿਆਰ ਹੋ ਗਏ ਸੀਗੇ ਜੀ ਸਾਡੇ ਇਹ ਪੇੜੇ। ਅਤੇ ਕੋਈ ਇਹਦੇ ਵਿੱਚ ਖਾਸ ਮਿਹਨਤ ਨਹੀਂ ਕਰਨੀ ਪੈਂਦੀ, ਬਹੁਤ ਜਲਦੀ ਝਟਪਟ ਬਣ ਕੇ ਤਿਆਰ ਹੋ ਜਾਂਦੇ। ਕੋਈ ਘਰ 'ਚ ਛੋਟੀ ਮੋਟੀ ਪਾਰਟੀ ਹੋਵੇ, ਕੋਈ ਬੱਚਿਆਂ ਦਾ ਬਰਥਡੇ ਹੋਵੇ ਅਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ। ਆਹ ਦੇਖੋ, ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਇਹਨੂੰ ਸੁੱਕਾ ਨਾਰੀਅਲ ਥੋੜ੍ਹਾ ਜਿਹਾ ਬਚਾ ਲੈਣਾ, ਉਹਦੇ ਵਿੱਚ ਇਹਨੂੰ ਕੋਟਿੰਗ ਕਰੀ ਜਾਣੀ ਆ। ਅਗਰ ਗੋਲ ਆ ਤਾਂ ਤੁਸੀਂ ਗੋਲ ਵੀ ਰੱਖ ਸਕਦੇ ਆ। ਸੁੱਕੇ ਨਾਰੀਅਲ ਦੀ ਕੋਟਿੰਗ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਪਲੇਟ ਦੇ ਵਿੱਚ ਰੱਖਦੇ ਜਾਣਾ ਆ ਅਤੇ ਬਹੁਤ ਵਧੀਆ ਲੱਗ ਰਿਹਾ ਸੀ। ਦੇਖੋ, ਸਾਰੇ ਆਪਾਂ ਨਾਰੀਅਲ ਦੀ ਸੁੱਕੇ ਡਰਾਈ ਡੈਸੀਕੇਟਡ ਕੋਕੋਨਟ ਦੀ ਆਪਾਂ ਕੋਟਿੰਗ ਕਰ ਲਈ ਆ। ਹੁਣ ਇਹ ਮੈਂ ਥੋੜ੍ਹਾ ਜਿਹਾ ਜੀ, ਚਾਹੇ ਤੁਸੀਂ ਕੇਸਰ ਭਿਗੋ ਲਓ, ਅਗਰ ਕੇਸਰ ਨਹੀਂ ਹੈਗਾ ਤੁਹਾਡੇ ਕੋਲ ਫਿਰ ਤੁਸੀਂ ਇਹਦੇ ਵਿੱਚ ਜੋ ਜਰਦੇ ਦਾ ਕਲਰ ਹੁੰਦਾ ਯੈਲੋ, ਉਹ ਕਰ ਸਕਦੇ ਹਾਂ ਜੀ। ਸੋ ਜੀ ਇਸੇ ਤਰ੍ਹਾਂ ਹੀ ਸਾਰਿਆਂ ਦੇ ਉੱਤੇ ਆਪਾਂ ਇਹ ਲਗਾ ਦੇਣਾ ਆ। ਦੇਖੋ ਕਿੰਨਾ ਵਧੀਆ, ਕਿੰਨਾ ਕਲਰਫੁੱਲ ਅਤੇ ਕਿੰਨਾ ਦੇਖਣ ਨੂੰ ਕਿੰਨਾ ਵਧੀਆ ਅਤੇ ਖਾਣ ਨੂੰ ਤਾਂ ਹੋਰ ਵੀ ਜ਼ਿਆਦਾ ਟੇਸਟੀ ਸੀ, ਕਰੀਮੀ ਸੀ ਅਤੇ ਬਿਲਕੁਲ ਮਾਵੇ ਵਾਲਾ ਟੇਸਟ ਸੀ। ਨਾ ਇਹਦੇ ਵਿੱਚ ਆਪਾਂ ਖੋਇਆ ਪਾਇਆ ਅਤੇ ਨਾ ਹੀ ਇਹਦੇ ਵਿੱਚ ਮਿਲਕ ਪਾਊਡਰ ਪਾਇਆ। ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ, ਬਹੁਤ ਹੀ ਸੋਫਟ ਸੀ, ਮੂੰਹ ਵਿੱਚ ਘੁਲ ਜਾਣ ਵਾਲੇ ਬਣ ਕੇ ਤਿਆਰ ਹੋਏ ਸੀ। ਤੁਹਾਨੂੰ ਮੈਂ ਤੋੜ ਕੇ ਵੀ ਦਿਖਾਉਂਦੀ ਹਾਂ, ਟੇਸਟ ਵੀ ਕਰਦੀ ਹਾਂ। ਹਰ ਵਾਰ ਦੀ ਤਰ੍ਹਾਂ ਮੈਂ ਪ੍ਰਦੀਪ ਨੂੰ ਟੇਸਟ ਕਰਾਇਆ। ਦੇਖੋ ਜੀ ਤੋੜਨ ਨੂੰ ਕਿੰਨੇ ਸੋਫਟ ਆ, ਦੇਖੋ ਜੀ ਬਹੁਤ ਵਧੀਆ ਸੋਫਟ ਬਣ ਕੇ ਤਿਆਰ ਹੋਇਆ। ਦੇਖੋ ਜੀ ਬਿਲਕੁਲ ਮਾਊਥ ਮੈਲਟਿੰਗ ਆ ਜੀ, ਮੂੰਹ ਵਿੱਚ ਘੁਲ ਜਾਣ ਵਾਲੇ। ਪ੍ਰਦੀਪ ਨੇ ਵੀ ਟੇਸਟ ਕੀਤਾ, ਅਸੀਂ ਵੀ ਟੇਸਟ ਕੀਤਾ, ਸਾਰਿਆਂ ਨੇ ਟੇਸਟ ਕੀਤੇ, ਬਹੁਤ ਵਧੀਆ ਬਣ ਕੇ ਤਿਆਰ ਹੋਏ ਆ ਜੀ।
ਜਨ ਨਾਨਕ ਐਸਾ ਹਰਿ ਸੇਵਿਆ, ਅੰਤਰ ਲਏ ਛਡਾਇਆ।
ਅਤੇ ਜੀ ਤੁਸੀਂ ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਆਪਣੀਆਂ ਦੁਆਵਾਂ ਵਿੱਚ ਮੈਨੂੰ ਵੀ ਯਾਦ ਰੱਖਣਾ। ਅਤੇ ਜੀ ਮੈਂ ਵੀ ਆਪਣੀਆਂ ਹਮੇਸ਼ਾ ਤੁਹਾਡੇ ਲਈ ਇਹੀ ਵਾਹਿਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਦੀ ਹਾਂ ਕਿ ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਆਬਾਦ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਅੱਗੇ ਤੋਂ ਅੱਗੇ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਘਰ ਦੇ ਬਜ਼ੁਰਗਾਂ ਨੂੰ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਿਲਾਇਆ ਕਰੋ ਜੀ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਆ। ਬਜ਼ੁਰਗ ਬਹੁਤ ਖੁਸ਼ ਹੁੰਦੇ ਆ ਇਹੋ ਜਿਹੀਆਂ ਚੀਜ਼ਾਂ ਖਾ ਕੇ, ਕਿਉਂਕਿ ਉਹਨਾਂ ਨੂੰ ਖਾਣਾ ਬਹੁਤ ਆਸਾਨ ਆ ਉਹਨਾਂ ਵਾਸਤੇ। ਓਕੇ ਜੀ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ। ਬਾਏ ਬਾਏ, ਟੇਕ ਕੇਅਰ, ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ ਜੀ।